ਜਿਹੜਾ ਮਾਹੌਲ ਹੈ ਤੇ ਕੱਲ ਨੂੰ ਸ਼ਾਮ ਨੂੰ ਜਿਸ ਤਰ੍ਹਾਂ ਦੇ ਨਾਲ ਹੋਣਾ ਹੈ, ਪਹਿਲਾਂ ਤੁਸੀਂ ਵੇਖਿਆ Karan Aujla ਦਾ ਵੀ ਸ਼ੋਅ ਸੀ, ਕੀ ਫਰਕ ਪੈ ਰਿਹਾ ਤੁਹਾਡੇ ਸਾਰਿਆਂ?
ਫਰਕ ਹੈ ਜੀ, ਜਿਸ ਦਿਨ ਸ਼ੋਅ ਹੁੰਦਾ ਦੋ ਦਿਨ, ਇੱਕ ਇੱਕ ਦਿਨ ਉਸ ਤੋਂ ਪਿੱਛੇ ਤੇ ਇੱਕ ਦਿਨ ਉਹ, ਬਸ ਕੰਮ ਨਹੀਂ ਹੁੰਦਾ ਜੀ, ਕਿਉਂਕਿ ਰਸਤੇ ਬੰਦ ਹੋ ਜਾਂਦੇ ਆ, ਪੁਲਿਸ ਪੁਲਿਸ ਹੋ ਜਾਂਦੀ ਹੈ, ਉਹ ਦੇਖ ਕੇ ਆਮ ਬੰਦਾ ਡਰੀ ਜਾਂਦਾ ਨਾ।
ਮੈਨੂੰ ਚੌਂਤੀ ਆਉਣ ਵਾਸਤੇ, ਆਪਣਾ ਐਂਟਰੀ ਕਰਨ ਵਾਸਤੇ more than it took forty five minutes. ਇਹ ਜਿਹੜਾ ਪਲੇਸ ਹੈ ਨਾ, ਬੜਾ ਲਿਮਟਿਡ ਜਿਹਾ ਛੋਟਾ ਪਲੇਸ ਹੈ। ਅਸੀਂ ਸੁਜੈਸਟ ਕਰਾਂਗੇ ਕਿ ਇਹ ਕੋਈ ਬਾਹਰ, ਸ਼ਹਿਰ ਦੇ ਬਾਹਰ ਹੋਵੇ।
ਜਿਹੜੇ ਤਾਂ ਬਿਲਕੁਲ ਹੀ ਯੰਗਸਟਰ ਆ, ਉਹਨਾਂ ਨੂੰ ਤਾਂ ਵਧੀਆ ਕਰਾਊਡ ਹੋਏ ਤਾਂ ਉਹਨਾਂ ਨੂੰ ਵਧੀਆ ਲੱਗਦਾ ਹੈ ਕਿ ਘੁੰਮਣੇ ਫਿਰਨੇ ਨੂੰ, ਗੇੜੀਆਂ ਲਾਣੇ ਨੂੰ ਵਧੀਆ, ਬਟ ਜਿਹੜੇ ਕੰਮਾਂ ਕਾਰ ਵਾਲੇ ਬੰਦੇ, ਉਹਨਾਂ ਵਾਸਤੇ ਥੋੜੀ ਪ੍ਰੋਬਲਮ ਹੈ।
ਟ੍ਰੈਫਿਕ ਦੀ ਸਮੱਸਿਆ ਉਸ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ ਜੀ, ਗਰਾ ਮਤਲਬ ਕਿ ਨਿਕਲਣਾ ਮੁਸ਼ਕਿਲ ਹੋ ਜਾਂਦਾ।
तो आप पुलिस वालों को खड़ा करवा दो मार्केट में, कोई भी न्यूसेंस क्रिएट कर रहा है उसको लेके जाइए। बाकी बाकी जो लोग जो जेन्युइन है वो वो तो ठीक है ना, वो तो किसी को तंग नहीं कर रहे।
ਅਗਰ ਤੁਸੀਂ ਆਪਣੇ ਕੰਮ 'ਤੇ ਵੀ ਆਉਣਾ, ਅਗਰ ਮੈਂ ਹੁਣ ਲੰਚ 'ਤੇ ਗਿਆ, ਵਾਪਿਸ ਆਉਣਾ, ਤਾਂ ਜਾਂ ਤਾਂ ਮੈਨੂੰ ਕਿਤੇ ਗੱਡੀ ਬਾਹਰ ਖੜ੍ਹਾਉਣੀ ਪਏਗੀ, ਪੈਦਲ ਆਉਣਾ ਪਏਗਾ, ਜਗ੍ਹਾ ਜਗ੍ਹਾ ਬਲੋਕੇਟ ਹੋ ਜਾਂਦਾ।
babushahi ਦੇਖ ਰਹੇ ਹੋ ਤੁਸੀਂ। ਕੱਲ Diljit ਦੋਸਾਂਝ ਦਾ ਚੰਡੀਗੜ੍ਹ Sector ਚੌਂਤੀ ਸ਼ੋਅ ਹੈ ਤੇ ਇਸ ਸ਼ੋਅ ਦੀਆਂ ਚਰਚਾਵਾਂ ਸਾਰੇ ਪਾਸੇ ਚੱਲ ਰਹੀਆਂ ਨੇ, ਖਾਸ ਤੌਰ ਤੇ Sector ਚੌਂਤੀ 'ਚ ਤਾਂ ਬਿਲਕੁਲ ਲਾਜ਼ਮੀ ਹੈ ਚਰਚਾ ਹੋਣੀ, ਕਿਉਂਕਿ ਇਸੇ ਥਾਂ ਤੇ ਕੱਲ ਵੱਡਾ ਇਕੱਠ ਹੋਣ ਵਾਲਾ, Diljit ਪਰਫਾਰਮ ਕਰਨ ਵਾਲੇ ਨੇ। ਤੇ ਐਗਜ਼ੀਬਿਸ਼ਨ ਗਰਾਊਂਡ ਜਿੱਥੇ Diljit ਦਾ ਕੰਸਰਟ ਹੈ, ਉਹਦੇ ਸਾਹਮਣੇ ਮਾਰਕੀਟ ਹੈ ਜਿਹੜੀ ਬੜੀ ਮੇਨ ਮਾਰਕੀਟ ਹੈ, ਬੜੀ ਬਿਜ਼ੀ ਮਾਰਕੀਟ ਹੈ Sector ਚੌਂਤੀ ਦੀ। ਤਾਂ ਇੱਥੇ ਜਿਹੜੇ ਇੰਨੇ ਦੁਕਾਨਦਾਰ ਨੇ, ਉਹਨਾਂ ਦਾ ਕੀ ਮੰਨਣਾ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਫਰਕ ਪਊਗਾ ਕੱਲ ਦੇ ਇਸ ਸ਼ੋਅ ਦੇ ਨਾਲ, ਕਿਉਂਕਿ ਆਲਰੇਡੀ ਬਹੁਤ ਵੱਡੀ ਗਿਣਤੀ ਜਿਹੜੇ ਪੁਲਿਸ ਕਰਮੀ ਇੱਥੇ ਦੇਖੇ ਜਾ ਸਕਦੇ ਆ ਤੇ ਕੱਲ ਦਾ ਜਿਹੜਾ ਕਰਾਊਡ ਆ ਉਹ ਐਕਸਪੈਕਟਡ ਹੀ ਹੈ ਕਿ ਬਹੁਤ ਵੱਡਾ ਹੋਊਗਾ। ਸੋ ਗੱਲਬਾਤ ਕਰਾਂਗੇ ਇੱਥੇ ਜਿਹੜੇ ਜਿਨ੍ਹਾਂ ਦਾ ਕੰਮ ਇੱਥੇ ਚੱਲਦਾ, ਇੱਕ ਇੱਕ ਕਰਕੇ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦੇ ਵਿਊਜ਼ ਲੈਣ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਹੈ ਜੀ।
ਸੰਦੀਪ ਜੀ, ਕੀ ਕਿਸ ਚੀਜ਼ ਦਾ ਕੰਮ ਹੈ ਆਪਣਾ?
ਆਪਣਾ ਬਿਜਲੀ ਦਾ ਕੰਮ ਹੈ ਜੀ।
ਠੀਕ ਹੈ, ਤੇ ਤੁਸੀਂ ਦੇਖ ਹੀ ਰਹੇ ਹੋ ਹੁਣ ਵੀ ਜਿਹੜਾ ਮਾਹੌਲ ਹੈ ਤੇ ਕੱਲ ਨੂੰ ਸ਼ਾਮ ਨੂੰ ਜਿਸ ਤਰ੍ਹਾਂ ਦੇ ਨਾਲ ਹੋਣਾ, ਪਹਿਲਾਂ ਤੁਸੀਂ ਵੇਖਿਆ Karan Aujla ਦਾ ਵੀ ਸ਼ੋਅ ਸੀ, ਕੀ ਫਰਕ ਪੈ ਰਿਹਾ ਤੁਹਾਡੇ ਸਾਰਿਆਂ?
ਫਰਕ ਹੈ ਜੀ, ਜਿਸ ਦਿਨ ਸ਼ੋਅ ਹੁੰਦਾ ਦੋ ਦਿਨ, ਇੱਕ ਇੱਕ ਦਿਨ ਉਸ ਤੋਂ ਪਿੱਛੇ ਤੇ ਇੱਕ ਦਿਨ ਉਹ, ਬਸ ਕੰਮ ਨਹੀਂ ਹੁੰਦਾ ਜੀ, ਕਿਉਂਕਿ ਰਸਤੇ ਬੰਦ ਹੋ ਜਾਂਦੇ ਆ, ਪੁਲਿਸ ਪੁਲਿਸ ਹੋ ਜਾਂਦੀ ਹੈ, ਉਹ ਦੇਖ ਕੇ ਆਮ ਬੰਦਾ ਡਰੀ ਜਾਂਦਾ ਨਾ, ਇਹ ਚੱਕਰ ਹੈ। ਵੈਸੇ ਤਾਂ ਚਲੋ ਕੰਮ ਜੋ ਹੈ ਠੀਕ ਹੈ, ਲੇਕਿਨ ਰਸਤੇ ਰੁਸਤੇ ਬੰਦ ਹੋ ਜਾਂਦੇ ਨਾ। ਹੁਣ ਕੱਲ੍ਹ ਇੱਧਰ ਗੁਲਦੋ ਦੀ ਸ਼ੋਅ ਹੈ ਤੇਤੀ 'ਚ। ਹਾਂ, ਇਹਨਾਂ ਨੇ ਰਸਤੇ ਸਵੇਰੇ ਬੰਦ ਹੋ ਜਾਣੇ ਆ। ਉਹ ਜਿਹੜੇ ਉੱਥੇ ਲੋਕ ਆਣਗੇ, ਕਿਉਂਕਿ ਅਗਲਾ ਸੈਕਟਰ ਵੀ ਬਲੌਕ ਕਰ ਦਿੰਦੇ ਨਾ, ਤੇ ਫਿਰ ਉਹ ਸਾਰਾ ਜਿੰਨੇ ਆਣਗੇ ਉਹ ਵੀ ਡਿਸਟਰਬ ਹੋਏਗਾ। ਦੁਕਾਨਦਾਰ ਤਾਂ ਖੈਰ ਹੋ ਹੀ ਰਹੇ ਡਿਸਟਰਬ ਸਾਰੇ।
ਤੁਹਾਡਾ ਘਰ ਵੀ ਇਸੇ ਸੈਕਟਰ 'ਚ ਹੈ ਜੀ, ਕਿਤੇ ਹੋਰ ਹੈ?
ਪੰਤਾਲੀ ਚ, ਇੱਧਰੋਂ ਇੱਕ ਕਿਲੋਮੀਟਰ ਹੈ ਜੀ।
ਅੱਛਾ, ਪਰ ਜਿਵੇਂ ਤੁਸੀਂ ਮਿਲਦੇ ਹੋਵੋਗੇ ਜਿਨ੍ਹਾਂ ਦੇ ਇੱਥੇ ਘਰ ਵੀ ਆ, ਉਹਨਾਂ ਨੂੰ ਕੀ ਖੱਜਲ ਖੁਆਰੀ ਹੁੰਦੀ ਹੋਣੀ ਹੈ?
ਉਹਨਾਂ ਨੂੰ ਹੁੰਦੀ, ਸਾਨੂੰ ਉੱਧਰੋਂ ਘਰੋਂ ਨਹੀਂ ਇੱਥੇ ਦੁਕਾਨ ਤੇ ਆਉਣ ਨੂੰ ਮਿਲਦਾ, ਗੱਡੀਆਂ ਇੱਧਰ ਉੱਧਰ ਖੜੀਆਂ ਕਰਕੇ ਪੈਦਲ ਆਈਦਾ। ਅੱਜ ਤਾਂ ਚਲੋ ਚੱਲ ਰਿਹਾ, ਕੱਲ੍ਹ ਤਾਂ ਫਿਰ ਪਿਛਲੀ ਵਾਰ ਵੀ ਅਸੀਂ ਪੈਦਲ ਹੀ ਆਏ ਸੀ, ਉਹ ਪਰਲੇ ਘਰੋਂ ਹੀ ਪੈਦਲ ਆਏ।
ਸਰ, ਮੈਂ ਜਾਵਾਂਗਾ, ਪਿਛਲੇ ਹਫਤੇ ਵੀ ਸੇਮ ਕੰਸਰਟ ਹੋਇਆ ਸੀ ਤੇ ਬਹੁਤ ਹੀ ਜ਼ਿਆਦਾ ਸਾਨੂੰ ਦਿੱਕਤ ਹੋਈ, ਸਪੈਸ਼ਲੀ ਜਾਮ ਦੀ।
ਜੀ ਜੀ
I am staying in thirty four. ਮੈਨੂੰ ਚੌਂਤੀ ਆਉਣ ਵਾਸਤੇ, ਆਪਣਾ ਐਂਟਰੀ ਕਰਨ ਵਾਸਤੇ more than it took forty five minutes.
ਅੱਛਾ,
ਹਾਂ, ਤੇ ਫਿਰ ਬਾਕੀ ਜਿਹੜੀ ਡਿਲੀਵਰੀ ਹੈ, ਹੋਮ ਡਿਲੀਵਰੀ ਹੈ, ਇਹਨਾਂ ਨੂੰ ਬਹੁਤ ਦਿੱਕਤ ਹੁੰਦੀ, ਆਰਡਰਸ ਆਉਂਦੇ ਹੈ ਤੇ ਉਹ ਐਂਟਰੀ ਮਨਾ ਕਰਨੀ ਪੈਂਦੀ ਹੈ। ਉਸ ਕਰਕੇ ਸਾਨੂੰ ਦਿੱਕਤ ਹੁੰਦੀ ਹੈ। ਇਹ ਇਹ ਜਿਹੜਾ ਪਲੇਸ ਹੈ ਨਾ, ਬੜਾ ਲਿਮਟਿਡ ਜਿਹਾ ਛੋਟਾ ਪਲੇਸ ਹੈ। ਅਸੀਂ ਸੁਜੈਸਟ ਕਰਾਂਗੇ ਕਿ ਇਹ ਕੋਈ ਬਾਹਰ, ਸ਼ਹਿਰ ਦੇ ਬਾਹਰ ਹੋਵੇ।
ਸ਼ੋਅ ਹੋਵੇ। ਅੱਛਾ, ਇਹ ਕੱਲ ਵੀ ਸ਼ੋਅ ਹੈ ਜੀ, ਫਿਰ ਮੇਰੇ ਖਿਆਲ ਇੱਕੀ ਤਰੀਕ ਨੂੰ AP Dhillon ਦਾ, ਉਹ ਵੀ ਬਹੁਤ ਵੱਡਾ ਹੈ, ਤਾਂ ਲੱਗਦਾ ਹੈ ਕਿ ਇਹ ਲਗਾਤਾਰ ਬੈਕ ਟੂ ਬੈਕ ਸ਼ੋਜ਼ ਨਾਲ ਬਹੁਤ
that's what ਮੇਰਾ ਉਹੀ ਪੁਆਇੰਟ ਹੈ। ਮੈਂ ਤਾਂ ਅੱਜ ਦੇ ਵੀ ਪੁਆਇੰਟ ਕਹਿ ਰਿਹਾ, ਦਿੱਕਤ ਹੋਏਗੀ ਜਿਵੇਂ ਲਾਸਟ ਟਾਈਮ ਹੋਈ ਹੈ। ਵੀ ਹੋਪ that ਕਿ ਪੁਲਿਸ ਕੰਟਰੋਲ ਕਰੇ।
ਪਾਰਕਿੰਗ ਦੀ ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਜ਼ਿਆਦਾ ਪਾਰਕਿੰਗ ਤਾਂ ਕੰਜਸਟਿਡ ਰੋਡਸ ਹੈ, ਲਿਮਟਿਡ ਐਂਟਰੀ, ਐਂਟਰੀ ਬੰਦ ਹੋ ਜਾਂਦੀ ਹੈ, ਉਸ ਕਰਕੇ ਜਾਮ ਤਾਂ ਲੱਗਣਾ ਹੀ ਹੈ।
ਕਈ ਵਾਰ ਜਿਵੇਂ ਸ਼ੋਜ਼ ਯੰਗਸਟਰਸ ਬਹੁਤ ਆਉਂਦੇ ਆ ਤਾਂ ਹੋਰ ਵੀ ਕਈ ਵਾਰ ਮਾਹੌਲ ਖਰਾਬ ਹੋ ਜਾਂਦਾ, ਉਹਦਾ ਕਰਕੇ ਵੀ ਕੋਈ ਜਿਹੜੇ ਆਸੇ-ਪਾਸੇ ਰੈਜ਼ੀਡੈਂਸ਼ੀਅਲ ਏਰੀਆਜ਼ ਹੈ ਉਹਨਾਂ ਨੂੰ ਵੀ, ਹੁਣ ਦੇਖੋ ਤੁਸੀਂ ਇੱਥੇ ਕੰਮ ਵੀ ਕਰਦੇ ਹੋ, ਉਸ 'ਤੇ ਵੈਸੇ ਵੀ ਪ੍ਰਭਾਵ ਪੈਂਦਾ ਕਈ ਵਾਰ ਜ਼ਿਆਦਾ, ਕਈ ਵਾਰ ਕੋਈ ਹੁੰਦਾ।
ਨਹੀਂ, ਉਹਦੇ ਬਾਰੇ ਮੈਂ ਵਿਊਜ਼ ਨਹੀਂ ਦੇ ਸਕਦਾ ਕਿਉਂਕਿ ਮੈਂ ਅੰਦਰ ਤਾਂ ਗਿਆ ਨਹੀਂ ਸੀ। ਜਦੋਂ ਰਸ਼ ਹੋਇਆ, ਉਸ ਤੋਂ ਬਾਅਦ ਪੁਲਿਸ ਆਈ, ਉਹਨਾਂ ਨੇ ਫੋਰਸਫੁਲੀ ਅਲੱਗ ਕਰਤਾ ਕਿ ਸ਼ਾਪਸ ਬੰਦ ਕਰ ਦਿਓ।
ਠੀਕ ਇਫੈਕਟ ਪੈਂਦਾ।
ਐਕਚੁਅਲੀ ਵੈਸੇ ਤਾਂ ਐਂਟਰਟੇਨਮੈਂਟ ਵਾਸਤੇ ਤਾਂ ਬਹੁਤ ਵਧੀਆ, ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਬੜਾ ਹੈਕਟਿਕ ਸ਼ਡਿਊਲ ਹੈ ਅਤੇ ਉਹ 'ਤੇ ਨਿਕਲ ਕੇ ਬਹੁਤ ਵਧੀਆ ਹੈ ਕਿ ਕੁਛ ਐਂਟਰਟੇਨਮੈਂਟ ਵਾਸਤੇ ਵੱਡੇ ਵੱਡੇ ਸਟਾਰ ਆ ਰਹੇ ਆ। ਬਟ ਜੇ ਦੇਖਿਆ ਜਾਵੇ, ਜਿਵੇਂ ਜਿਹੜੇ ਲੋਕ ਵਰਕ 'ਤੇ ਜਾਂਦੇ ਆ, ਉਹਨਾਂ ਵਾਸਤੇ ਟਰੈਫਿਕ ਕਰਕੇ ਬੜਾ ਪ੍ਰੋਬਲਮ ਹੁੰਦੀ ਹੈ। ਪਿਛਲੀ ਵਾਰ ਵੀ ਤਿੰਨ ਦਸੰਬਰ ਨੂੰ ਮੋਦੀ ਜੀ ਆਏ ਸੀਗੇ ਤਾਂ ਬੜੀ ਟਰੈਫਿਕ ਸੀ। ਉਸ ਦਿਨ ਮੇਰਾ ਐਗਜ਼ਾਮ ਵੀ ਸੀਗਾ ਅਤੇ ਮੈਨੂੰ ਬੜਾ ਟਾਈਮ ਲੱਗ ਗਿਆ ਘਰੇ ਪਹੁੰਚਦੇ ਪਹੁੰਚਦੇ, ਐਗਜ਼ਾਮ 'ਚ ਵੀ ਮੈਂ ਲੇਟ ਪਹੁੰਚੀ। ਅਤੇ ਹੁਣ ਕ- Karan Aujla ਜਿਸ ਦਿਨ ਆਏ ਸੀਗੇ, ਉਸ ਦਿਨ ਵੀ ਇੰਨਾ ਹੀ ਟਰੈਫਿਕ ਸੀਗਾ। ਅਤੇ ਕੱਲ੍ਹ Diljit ਦੋਸਾਂਝ ਨੇ ਆਉਣਾ, ਤਾਂ ਤੁਸੀਂ ਅੱਜ ਹੀ ਦੇਖ ਲਓ ਚੌਂਤੀ ਸੈਕਟਰ ਕਿਵੇਂ ਭਰਿਆ ਪਿਆ ਹੈ।
ਤੇ ਤੁਹਾਡੇ ਜਿਹੜੇ ਨਾਲ ਦੇ ਤੁਹਾਡੇ ਫਰੈਂਡਸ ਨੇ, ਹੋਰ ਸਾਥੀ ਨੇ, ਉਹਨਾਂ ਦਾ ਕੀ ਮਤਲਬ ਮੰਨਣਾ ਹੁੰਦਾ ਵੀ ਉਹ ਜਿਵੇਂ ਹੁਣ ਅੱਜ ਉਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ, ਕਿ ਇੱਕ ਟੈਨਸ਼ਨ ਹੈ ਵੀ ਕੱਲ੍ਹ ਭੀੜ ਹੋਊਗੀ, ਜਾਂ ਉਹਨੂੰ ਵਧੀਆ ਤਰੀਕੇ ਨਾਲ ਲੈ ਰਹੇ ਆ ਕਿ ਕੱਲ੍ਹ
ਜਿਹੜੇ ਤਾਂ ਬਿਲਕੁਲ ਹੀ ਯੰਗਸਟਰ ਆ, ਉਹਨਾਂ ਨੂੰ ਤਾਂ ਵਧੀਆ ਕਰਾਊਡ ਹੋਏ ਤਾਂ ਉਹਨਾਂ ਨੂੰ ਵਧੀਆ ਲੱਗਦਾ ਹੈ ਕਿ ਘੁੰਮਣੇ ਫਿਰਨੇ ਨੂੰ, ਗੇੜੀਆਂ ਲਾਣੇ ਨੂੰ ਵਧੀਆ, ਬਟ ਜਿਹੜੇ ਕੰਮਾਂ ਕਾਰ ਵਾਲੇ ਬੰਦੇ, ਉਹਨਾਂ ਵਾਸਤੇ ਥੋੜ੍ਹੀ ਪ੍ਰੋਬਲਮ ਹੈ।
ਐਕਸਾਈਟਿਡ ਆ ਉਹ?
ਇਹ ਕੰਮ ਹੀ ਖਤਮ ਹੋ ਜਾਂਦਾ ਜੀ ਬਿਲਕੁਲ ਹੀ। ਕੰਮ ਮਿਲਦਾ ਹੀ ਨਹੀਂ ਹੈ, ਨਾ ਕੋਈ ਗ੍ਰਾਹਕ ਆਉਂਦਾ ਨਾ ਕੋਈ ਵਾਸਤਾ।
ਇੱਥੇ ਟ੍ਰੈਫਿਕ ਦੀ ਸਮੱਸਿਆ, ਪਾਰਕਿੰਗ ਦੀ ਕਿੰਨੀ ਕੁ?
ਟ੍ਰੈਫਿਕ ਦੀ ਸਮੱਸਿਆ ਉਸ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ ਜੀ, ਗ੍ਰਾਹਕ ਮਤਲਬ ਕਿ ਨਿਕਲਣਾ ਮੁਸ਼ਕਿਲ ਹੋ ਜਾਂਦਾ।
ਹੂੰ ਹੂੰ ਕੋਈ ਅਪੀਲ ਕਰਨੀ ਚਾਹੋਗੇ ਵੀ, ਕਿਉਂਕਿ ਅ- ਅਗਲੇ ਦਿਨਾਂ 'ਚ ਵੀ ਸ਼ੋਅ ਇੱਥੇ ਆਈ ਚੱਲਦੇ ਰਹਿਣੇ ਆ?
ਨਹੀਂ, ਹੁਣ ਸੁਣਨ ਵਿੱਚ ਆਇਆ ਕਿ ਇਹਨਾਂ ਨੇ ਪੱਚੀ ਸੈਕਟਰ ਉਹ ਕੀਤਾ, ਇਹਨਾਂ ਨੇ ਪੱਚੀ ਸੈਕਟਰ ਵਾਸਤੇ ਇਹਨਾਂ ਨੂੰ।
ਪਰ ਇੱਕੀ ਤਰੀਕ ਨੂੰ ਇੱਥੇ ਫੇਰ ਸ਼ੋਅ ਹੈ, ਇੱਥੇ ਹੀ ਹੋਣਾ ਜੀ ਚੌਂਤੀ, ਵੱਡਾ ਸ਼ੋਅ ਹੈ।
ਅਸੀਂ ਤਾਂ ਕਹਿੰਦੇ ਹਾਂ ਨਾ ਇੱਥੇ ਬਿਲਕੁਲ ਹੀ ਨਾ, ਅੱਗੇ ਤੋਂ ਹੋਣਾ ਐਗਜੀਬਿਸ਼ਨ ਵੀ ਨਹੀਂ ਹੋਣੀ ਚਾਹੀਦੀ ਜੀ ਕੁੱਲ ਮਿਲਾ ਕੇ ਤਾਂ।
ਤੁਹਾਡਾ ਘਰ ਕਿੱਥੇ ਹੈ ਜੀ?
ਮੇਰਾ ਘਰ ਇੱਥੇ ਇਹਦੇ ਚੌਂਤੀ ਸੀ ਚ ਹੈ ਜੀ।
ਘਰਦਿਆਂ ਨੂੰ ਵੀ ਜਾਂ ਸਾਰਿਆਂ ਨੂੰ ਦਿੱਕਤ ਆਉਂਦੀ ਹੈ ਜਦੋਂ ਸ਼ੋਅ ਵਾਲੇ ਦਿਨ ਕੱਲ ਨੂੰ ਆਊਗੀ ਦਿੱਕਤ ਬਾਹਰ ਨਿਕਲਣ
ਹਾਂ ਹਾਂ, ਆ ਆਉਣ ਆਉਣ ਜਾਣ, ਹਾਂ ਬਿਲਕੁਲ ਜੀ, ਬਿਲਕੁਲ ਆਏਗੀ।
ਤੇ ਉਹ ਫਰਕ ਕਿੰਨਾ ਕੁ ਪੈਂਦਾ ਕੱਲ ਸ਼ੋਅ ਹੈ?
सर, पब्लिक आती है, हमें एक्सपोजर मिलता है, हमारा बिजनेस बढ़ता है और ऐसे कॉन्सर्ट होने चाहिए। और गवर्नमेंट को थोड़ा सा इनिशिएटिव लेना चाहिए, जैसे आप कर रहे हो उसके बाद आप ग्यारह बजे के बाद बंद करवा देते हो बाकी सब कुछ, तो आप पब्लिक लोगों को आने मत दो, या तो फिर या आने दो तो आप पुलिस वालों को खड़ा करवा दो मार्केट में, कोई भी न्यूसेंस क्रिएट कर रहा है उसको लेके जाइए। बाकी बाकी जो लोग जो जेन्युइन है वो वो तो ठीक है ना, वो तो किसी को तंग नहीं कर रहे।
ਜਿਹੜੇ ਫੈਮਲੀਜ਼ ਆਉਂਦੇ।
हाँ, जो फैमिलीज होते हैं, जो बाकी सर सिर्फ सौ में से दो परसेंट के आसपास लोग होते हैं जो गंदे होते हैं, बाकी सब ठीक होते हैं, बाकी सब अपने एंजॉय करने आए हैं।
ਅੱਛਾ ਜੀ,
अब खाना खाना है सबने, एंजॉय करना है, उसके लिए आते हैं लोग।
ਤਾਂ ਤੁਹਾਡਾ ਫਾਇਦਾ ਹੁੰਦਾ ਇਸ ਤਰ੍ਹਾਂ ਦਾ ਇੰਨਾ ਕਰਾਊਡ, ਪਰ ਅਹ, ਕੋਈ ਜਿਵੇਂ ਕਹਿ ਰਹੇ ਆ ਕਿ ਟ੍ਰੈਫਿਕ ਦੀ ਸਮੱਸਿਆ ਆ ਜਾਂਦੀ ਹੈ, ਪਾਰਕਿੰਗ ਦੀ।
हाँ जी, हाँ जी, हाँ जी, हाँ जी। सर वो थोड़ी बहुत तो आएगी आएगी सर, वो आप किसी भी शहर में चले जाइए, चाहे चंडीगढ़ हो गया, मोहा, मोहाली हो गया, कहीं पे भी प्रॉब्लम तो आएगी आएगी सर। जब इतनी पब्लिक आएगी तो ट्रैफिक की थोड़ी बहुत वो गवर्नमेंट को देखना चाहिए क्या चीज़ वो प्रोवाइड कर सकते हैं, क्या चीज़ नहीं कर सकते। वो सिस्टमेटिक वो गवर्नमेंट को करना पड़ेगा, वो हम नहीं कर पाएंगे।
ਠੀਕ ਹੈ, ਤੇ ਅਸਰ ਕਿਵੇਂ ਪਏਗਾ?
ਕੰਮ ਕਾਜ ਬਾਕੀ ਕੰਮ ਤਾਂ ਸਭ ਠੰਡੇ ਜਾਂਦੇ, ਖਾਣੇ ਪੀਣੇ ਦਾ ਕੰਮ ਬਚ ਜਾਂਦਾ, ਟ੍ਰੈਫਿਕ ਪੂਰਾ ਜਾਮ ਹੋ ਜਾਂਦਾ, ਬੰਦਾ ਗਾਹਕ ਅੰਦਰ ਆਉਂਦਾ ਹੀ ਨਹੀਂ ਹੈਗਾ।
ਹੂੰ ਹੂੰ ਤੇ ਤੁਸੀਂ ਰਹਿੰਦੇ ਕਿੱਥੇ ਆ?
ਅਸੀਂ ਮੋਹਾਲੀ ਰਹਿੰਦੇ ਹਾਂ ਜੀ।
ਉੱਥੋਂ ਇੱਥੇ ਆਉਣਾ ਤੇ ਫਿਰ ਉਹ ਇੱਥੇ ਕਿਉਂਕਿ ਥਾਂ ਥਾਂ ਪੁਲਿਸ ਖੜੀ ਹੁੰਦੀ ਹੈ, ਉਹਦਾ ਦਿੱਕਤ ਕਿੰਨੀ ਕੁ ਆਉਂਦੀ ਹੈ?
ਹਾਂ, ਉਹ ਚੈਕਿੰਗ ਦਿੱਕਤ, ਪੂਰੀ ਦਿੱਕਤ ਹੁੰਦੀ ਜੀ ਆਣੇ ਜਾਣੇ 'ਚ, ਰਾਤ ਨੂੰ ਟਾਈਮ ਪੂਰਾ ਖਰਾਬ ਹੁੰਦਾ ਜੀ।
ਟਾਈਮ ਖਰਾਬ ਪੈਂਦਾ ਜਦੋਂ ਇਹ ਇਸ ਤਰ੍ਹਾਂ ਦੇ ਸ਼ੋਜ਼ ਵੱਡੇ।
ਇੰਪੈਕਟ ਇਹ ਹੈ, ਸਭ ਤੋਂ ਮੇਜਰ ਤਾਂ ਪ੍ਰੋਬਲਮ ਆਉਂਦੀ ਟ੍ਰੈਫਿਕ ਜੈਮਸ ਦੀ। ਅਗਰ ਤੁਸੀਂ ਆਪਣੇ ਕੰਮ ਤੇ ਵੀ ਆਉਣਾ, ਅਗਰ ਮੈਂ ਹੁਣ ਲੰਚ ਤੇ ਗਿਆ, ਵਾਪਿਸ ਆਉਣਾ, ਤਾਂ ਜਾਂ ਤਾਂ ਮੈਨੂੰ ਕਿਤੇ ਗੱਡੀ ਬਾਹਰ ਖੜ੍ਹਾਉਣੀ ਪਏਗੀ, ਪੈਦਲ ਆਉਣਾ ਪਏਗਾ, ਜਗ੍ਹਾ ਜਗ੍ਹਾ ਬਲੋਕੇਟ ਹੋ ਜਾਂਦਾ। ਔਰ ਨੰਬਰ ਦੋ, ਜਿਹੜੇ ਬਾਹਰੋਂ ਕਰਾਊਡ ਆਉਂਦਾ ਉਹ ਬੜਾ ਅਨਰੂਲੀ ਹੈ, ਮਤਲਬ ਸਾਡੇ ਲਈ ਵੀ ਪ੍ਰੋਬਲਮਸ ਆਉਂਦੀਆਂ। ਠੀਕ ਹੈ, ਮਤਲਬ ਬਿਜ਼ਨਸ ਨੂੰ ਐਨਹੈਂਸ ਕਰਦੇ ਆ, ਲੇਕਿਨ ਉਹਦੇ ਨਾਲ ਨਾਲ ਮਤਲਬ ਬਿਹੇਵ ਉਹਨਾਂ ਦਾ ਬੜਾ ਅਜੀਬ ਹੁੰਦਾ ਲੜਕਿਆਂ ਦਾ ਜਾਂ ਬੱਚੇ ਜਿਹੜੇ ਵੀ ਆਉਂਦੇ ਆ। This is what we are feeling. ਮਤਲਬ ਗਵਰਨਮੈਂਟ ਅਗਰ ਆਊਟ ਆਫ the city ਕਿਤੇ ਇਹਨਾਂ ਨੂੰ ਪਲਾਨ ਕਰੇ ਤਾਂ that will be better. That's it.
ਠੀਕ ਹੈ, ਠੀਕ ਹੈ, thank you.
ਸੋ ਅਸੀਂ ਗੱਲਬਾਤ ਕੀਤੀ ਹੈ ਵੱਖ-ਵੱਖ ਜਿਹੜੇ ਦੁਕਾਨਦਾਰ ਨੇ ਜਾਂ ਆਮ ਲੋਕ ਨੇ ਜਿਨ੍ਹਾਂ ਦੇ ਘਰ ਨੇ ਨੇੜੇ ਤੇੜੇ, ਕੀ ਉਹਨਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਨਾਲ ਪ੍ਰਭਾਵ ਪੈਂਦਾ ਉਹਨਾਂ ਤੇ ਜਦੋਂ ਵੀ ਸ਼ੋਅ ਹੁੰਦਾ, ਤੇ ਖਾਸ ਤੌਰ ਤੇ ਕੱਲ Diljit ਦੋਸਾਂਝ ਦੇ ਸ਼ੋਅ ਤੋਂ ਪਹਿਲਾਂ ਅੱਜ ਉਹਨਾਂ ਦੇ ਜ਼ਿਹਨ 'ਚ ਕੀ ਚੱਲ ਰਿਹਾ ਹੈਗਾ, ਕਿ ਉਹਨਾਂ ਦਾ ਕੰਮਕਾਰ ਵਧੂਗਾ, ਘਟੂਗਾ, ਜਾਂ ਹੋਰ ਜੋ ਜੋ ਉਹਨਾਂ ਦੀਆਂ ਮੁਸ਼ਕਲਾਂ ਨੇ ਜਾਂ ਜਿਹੜੀ ਚੀਜ਼ਾਂ ਨੂੰ ਚੰਗੀਆਂ ਕਹਿੰਦੇ ਨੇ, ਤਾਂ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.